ਤੁਸੀਂ ਵੇਖ ਰਹੇ ਹੋ punjab news 7। ਪੰਜਾਬੀ ਮੁੰਡੇ ਦਾ ਰਿਸ਼ਤੇਦਾਰ ਨੇ ਹੀ ਅਮਰੀਕਾ ਦੇ ਵਿੱਚ ਕੀਤਾ ਕਤਲ। ਖਮਾਣੋਂ ਨੇੜੇ ਪਿੰਡ ਰਈਆ ਦੇ ਪੰਜਾਬੀ ਮੁੰਡੇ ਦਾ ਰਿਸ਼ਤੇਦਾਰ ਨੇ ਹੀ ਅਮਰੀਕਾ ਦੇ ਵਿੱਚ ਕਤਲ ਕੀਤਾ। ਜ਼ਿਲ੍ਹਾ ਫਤਿਹਗੜ੍ਹ ਸਾਹਿਬ, ਤਹਿਸੀਲ ਖਮਾਣੋਂ ਨੇੜੇ ਪਿੰਡ ਰਈਆ ਵਿਖੇ ਨਵਾਂ ਸਾਲ ਕਿਸਾਨ ਪਰਿਵਾਰ ਲਈ ਬਹੁਤ ਮਾੜਾ ਚੜ੍ਹਿਆ। ਜ਼ਿਲ੍ਹਾ ਫਤਿਹਗੜ੍ਹ ਸਾਹਿਬ, ਤਹਿਸੀਲ ਖਮਾਣੋਂ ਨੇੜਲੇ ਪਿੰਡ ਰਈਆ ਵਿਖੇ ਨਵਾਂ ਸਾਲ ਕਿਸਾਨ ਪਰਿਵਾਰ ਲਈ ਬਹੁਤ ਮਾੜਾ ਚੜ੍ਹਿਆ। ਜਾਣਕਾਰੀ ਮੁਤਾਬਕ ਪਿੰਡ ਰਈਆ ਦਾ ਇੱਕ ਕਿਸਾਨ ਪਰਿਵਾਰ ਨਾਲ ਸੰਬੰਧ ਰੱਖਦਾ ਨੌਜਵਾਨ ਕੁਝ ਸਾਲ ਪਹਿਲਾਂ ਅਮਰੀਕਾ ਗਿਆ ਸੀ, ਜਿਸ ਦਾ ਅਮਰੀਕਾ ਦੇ ਵਿੱਚ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ। ਪ੍ਰੈਸ ਨਾਲ ਗੱਲਬਾਤ ਸਾਂਝੀ ਕਰਦਿਆਂ ਮ੍ਰਿਤਕ ਦੇ ਭਰਾ ਸੰਦੀਪ ਨੇ ਦੱਸਿਆ ਕਿ ਉਹ ਛੋਟਾ ਭਰਾ ਕਰੀਬ 7 ਸਾਲ ਪਹਿਲਾਂ ਅਮਰੀਕਾ ਗਿਆ ਸੀ। ਉੱਥੇ ਉਹਨਾਂ ਦੇ ਰਿਸ਼ਤੇਦਾਰ ਵੱਲੋਂ ਗੋਲੀਆਂ ਮਾਰ ਕੇ ਕਤਲ ਕੀਤਾ ਗਿਆ। ਅੱਗੇ ਉਹਨਾਂ ਨੇ ਦੱਸਿਆ ਕਿ ਮ੍ਰਿਤਕ ਦੀ ਉਮਰ ਕਰੀਬ 37 ਸਾਲ ਸੀ ਅਤੇ ਆਪਣੇ ਪਰਿਵਾਰ ਸਮੇਤ ਅਮਰੀਕਾ ਰਹਿੰਦਾ ਸੀ। ਭਰੇ ਮਨ ਨਾਲ ਦੱਸਿਆ ਕਿ ਉਸਦਾ ਭਰਾ ਜਦੋਂ ਪਿੰਡ ਰਹਿੰਦਾ ਸੀ, ਉਦੋਂ ਹਮੇਸ਼ਾ ਆਪਣੇ ਕੰਮ ਵਿੱਚ ਬਿਜ਼ੀ ਰਹਿੰਦਾ ਸੀ। ਪਿੰਡ ਦੇ ਲੋਕਾਂ ਨਾਲ ਬਹੁਤ ਵਧੀਆ ਮਿਲਣ ਵਰਤਾਰਾ ਸੀ। ਕਦੇ ਵੀ ਉਸਦਾ ਕੋਈ ਉਲਾਂਭਾ ਨਹੀਂ ਆਇਆ। ਉਹ ਬਹੁਤ ਹੀ ਸਾਊ ਸੁਭਾਅ ਦਾ ਇਨਸਾਨ ਸੀ। Punjab news 7 report, Sandeep Sharma, Khamano.
ਕੋਈ ਗੱਲਬਾਤ ਨਹੀਂ, ਇਹਦਾ ਗੱਲ ਦੁਸ਼ਮਣੀ ਕੱਢਣ ਵਾਲੀ ਗੱਲ ਹੋਈ ਬਸ। ਜਾਂ ਉਹਦੇ ਲੇਖ ਇਹ ਸੀਗੇ ਵੀ ਤੇਰੇ ਨਾਲ ਐਂ ਹੋਣੀ ਆ, ਉੱਥੇ ਜਾਣਾ ਸੀ, ਆਹ ਕੰਮ ਸਾਡੇ ਨਾਲ ਹੋਣਾ ਸੀਗਾ। ਸੋਚ ਕੇ ਤਾਂ ਹਰ ਇੱਕ ਬੰਦਾ ਜਾਂਦਾ ਜੀ, ਬੱਚਾ ਆਪਣੇ ਭਵਿੱਖ ਲਈ ਜਾਂਦਾ, ਪਰ ਭਵਿੱਖ ਐਡੀ ਛੇਤੀ ਧੁੰਦਲਾ ਹੋ ਜੂ, ਇਹਦਾ ਵੀ ਨਹੀਂ ਪਤਾ ਹੈਗਾ ਕੀ ਬਣਿਆ ਕੀ ਨਹੀਂ, ਇਹ ਤਾਂ ਪਰਮਾਤਮਾ ਨੂੰ ਪਤਾ ਜੀ, ਜਾਂ ਉਹਨੂੰ ਪਤਾ ਜਿਹਦੇ ਨਾਲ ਹੋਈ ਹੈ, ਜਾਂ ਉਹਨੂੰ ਪਤਾ ਜਿਹਨੇ ਕਰੀ ਹੈ ਉਹਦੇ ਨਾਲ ਵਿਚਾਰੇ ਨਾਲ। ਇਹ ਕੋਈ ਗੱਲਬਾਤ ਨਹੀਂ, ਕੋਈ ਸਾਰੀ ਜ਼ਿੰਦਗੀ ਦਾ ਕੋਈ ਲਾਂਭਾ ਨਹੀਂ ਆਇਆ ਜੀ ਅੱਜ ਤੱਕ। ਪਰਿਵਾਰ 'ਚ ਕੰਮ ਕੰਮ ਤੋਂ ਆਪਣਾ ਘਰ ਆ ਜਾਂ ਉਰੇ ਜਿੰਨਾ ਚਿਰ ਰਹਿੰਦਾ ਰਿਹਾ ਉਰੇ ਘਰ ਖੇਤ ਉੱਥੇ ਜਾਂ ਘਰ ਹੈ ਜਾਂ ਆਪਣੀ ਗੱਡੀ ਤੇ ਆ, ਗੇੜਾ ਲੈ ਕੇ ਬਸ ਲੈਣ ਚਲੇ ਗਿਆ, ਟਰੱਕ ਚਲਾਉਂਦਾ ਸੀ, ਵਧੀਆ ਆਪਣਾ ਗੁਜ਼ਾਰਾ ਆਪਣਾ ਚੱਲਦਾ ਸੀ।
ਬਾਅਦ ਕਿਸੇ ਰਿਸ਼ਤੇਦਾਰਾਂ ਨਾਲ ਗੱਲ ਹੋਈ ਹੈ ਕੋਈ?
ਰਿਸ਼ਤੇਦਾਰ ਮੇਰੇ ਭੈਣ ਭਣੋਈਆ ਨੇ ਜਿਹਨਾਂ ਕੋਲ ਰਹਿੰਦਾ ਜੀ, ਉਹ ਵੀ ਵਿਚਾਰੇ ਤੜਫਦੇ ਉੱਥੇ ਰੋਂਦੇ ਬੈਠੇ ਸਵੇਰ ਦੇ। ਭੈਣ ਨੇ ਖਾ ਕੇ ਨਹੀਂ ਦੇਖਿਆ ਉਧਰ, ਬੇਹੋਸ਼ ਹੋ ਜਾਂਦੀ ਹੈ, ਗੱਲ ਨਹੀਂ ਕਰਦੀ ਮੇਰੇ ਨਾਲ।
ਔਖਾ ਹੋਇਆ ਜੀ ਬਹੁਤ ਜ਼ਿਆਦਾ।
ਆਪਣੇ ਘਰ 'ਚ। ਮੈਂ ਕਿਹਾ ਤੇਰਾ ਕੀ ਕਸੂਰ ਹੈ, ਤੈਨੂੰ ਕਿਹੜਾ ਪਤਾ ਤਾਂ ਉਹਦੇ ਮਨ ਦਾ ਵੀ ਉਹਨੇ ਕੀ ਕਰਨਾ ਤੇਰੇ ਨਾਲ।
ਬਸ। ਭੈਣ ਦੇ ਸਹੁਰੇ ਪਰਿਵਾਰ ਦੇ ਹੀ ਆ ਜਿਨ੍ਹਾਂ ਨੇ ਗੋਲੀ ਮਾਰੀ ਹੈ?
ਮੇਰੀ ਭੈਣ ਦੇ ਸਹੁਰੇ ਪਰਿਵਾਰ ਚੋਂ ਹੈ ਜੀ, ਭੂਆ ਸੱਸ ਦਾ ਮੁੰਡਾ ਜਿਹਨੇ ਕੰਮ ਕਰਿਆ। ਮੇਰੇ ਭਣੋਈਏ ਦੀ ਸਕੀ ਭੂਆ ਦਾ ਮੁੰਡਾ ਜੀ।